ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਤੇ ਤੁਸੀਂ ਜੋਗਿੰਦਰਪਾਲ ਨੂੰ ਇੱਕ ਦਿਨ ਫੜਿਆ ਵੀ ਅਵੈਧ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਾਂ ਜੇ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ, ਮੈਂ ਤੇ ਦੋ ਮਹੀਨੇ ਤੋਂ ਕ੍ਰੈਸ਼ਰ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿਹਨੇ ਜਿਹੜੇ ਦੇ ਦਿਓ। ਇਹ ਜਿਹੜੀ ਬਜਰੀ ਆਈ ਆ ਕਿ ਪਾਕਿਸਤਾਨ ਵੀ ਲੱਗੇ, ਕੋਈ ਪਾਕਿਸਤਾਨ 'ਚੋਂ ਬਜਰੀ ਆਈ ਹੈ? ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ਰ ਚੱਲਦਾ ਹੈ, ਉਸ ਵੇਲੇ ਮਿੰਟੋ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ। ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਆਉਂਦਾ, ਕ੍ਰੈਸ਼ਰ ਚੱਲਦਾ, ਉਹ ਹੁਣ ਵੀ ਰਾਤ ਵੀ ਚੱਲਦਾ, ਦਿਨੇ ਵੀ ਚੱਲਦਾ, ਉਹਨੇ ਕੋਈ ਇਹਨਾਂ ਨੂੰ ਖੜਖੜ ਦੀ ਆਵਾਜ਼ ਨਹੀਂ ਆਉਂਦੀ।
ਹਲਕਾ ਭੋਆ ਦੇ ਸਾਬਕਾ ਕਾਂਗਰਸੀ ਵਿਧਾਇਕ ਜੋਗਿੰਦਰਪਾਲ ਨੂੰ ਗੈਰ ਕਾਨੂੰਨੀ ਮਾਈਨਿੰਗ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ ਉਹਨਾਂ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਉਹਨਾਂ ਦੋਸ਼ ਲਗਾਇਆ ਕਿ ਨਾਜਾਇਜ਼ ਮਾਈਨਿੰਗ ਨੂੰ ਰੋਕਣ ਦੇ ਦਾਅਵੇ ਕਰਨ ਵਾਲੀ ਪੰਜਾਬ ਸਰਕਾਰ ਦੇ ਰਾਜ ਵਿੱਚ ਵੱਡੇ ਮਗਰਮੱਛ ਖੁੱਲ੍ਹ ਕੇ ਮਾਈਨਿੰਗ ਕਰ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਨਾਜਾਇਜ਼ ਮਾਈਨਿੰਗ ਨਹੀਂ ਹੋ ਰਹੀ ਤਾਂ ਰੇਤਾ ਬਜਰੀ ਨਾਲ ਭਰੇ ਟਰੱਕ ਜੋ ਪਠਾਨਕੋਟ ਦੀਆਂ ਸੜਕਾਂ ਤੇ ਘੁੰਮ ਰਹੇ ਨੇ, ਕੀ ਉਹ ਪਾਕਿਸਤਾਨ ਤੋਂ ਆਏ ਨੇ? ਉਹਨਾਂ ਦੋਸ਼ ਲਗਾਇਆ ਕਿ ਜੇਕਰ ਲੋਕਾਂ ਵੱਲੋਂ ਸਰਕਾਰ ਦੇ ਨਾਲ ਤਾਲਮੇਲ ਕਰਕੇ ਕ੍ਰੈਸ਼ਰ ਚਲਾਏ ਜਾਂਦੇ ਨੇ ਤਾਂ ਉਹ ਖੁੱਲ੍ਹ ਕੇ ਆਪਣਾ ਕਾਲਾ ਕਾਰੋਬਾਰ ਕਰ ਸਕਦੇ ਨੇ, ਪਰ ਸਰਕਾਰ ਨਾਲ ਤਾਲਮੇਲ ਨਾ ਕਰਨ ਵਾਲਿਆਂ ਤੇ ਕੇਸ ਦਰਜ ਕੀਤੇ ਜਾ ਰਹੇ ਨੇ।
ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ। ਅੱਜ ਇਹਨਾਂ ਕੋਲੋਂ ਵੀਹ ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ, ਤੇ ਇੱਕ ਗੱਲ ਜ਼ਰੂਰ ਹੋਈ ਆ, ਵੀਹ ਮਹੀਨੇ 'ਚ ਤਿੰਨ ਮੰਤਰੀ ਜ਼ਰੂਰ ਇਹਨਾਂ ਬਦਲ ਦਿੱਤੇ ਆ, ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਆ ਉਹ ਬੰਦ ਕੀਤੀ ਜਾਏਗੀ, ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ। ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਜਗ੍ਹਾ ਤੇ ਦੱਸ ਦਿਓ ਭਰਾ, ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ? ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ ਪੰਦਰਾਂ ਐਨ ਓ ਸੀ ਲੈ ਕੇ ਤੇ ਫੇਰ ਕ੍ਰੈਸ਼ਰ ਲਾਇਆ, ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨ ਓ ਸੀ ਦੇਤੀਆਂ? ਮੈਂ ਉਹਨੂੰ ਪੁੱਛਣਾ ਚਾਹੁੰਦਾ, bhagwant mann ਨੇ ਬੜੇ ਵੱਡੇ ਵੱਡੇ ਪੋਸਟਰ ਲਾਏ, ਪੰਜ ਸੌ ਦਾ ਸੈਂਕੜਾ ਰੇਤਾ। ਅੱਜ ਰੇਤਾ ਜਿਹੜਾ ਉਹ ਪੰਜ ਹਜ਼ਾਰ ਛੇ ਹਜ਼ਾਰ ਨੂੰ ਸੈਂਕੜਾ ਮਿਲਦਾ ਪਿਆ। ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ ਅੱਠ ਸੌ ਰੁਪਇਆ ਬਜਰੀ ਉਹ ਬਿੱਲ ਕੱਟਿਆ ਹੋਇਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਂਦਾ, ਤੁਸੀਂ ਅੱਠ ਸੌ ਰੁਪਏ ਨਾਲ ਬਿੱਲ ਕੱਟਿਆ ਤੇ ਤੁਸੀਂ ਮੈਨੂੰ ਪੰਦਰਾਂ ਸੌ ਰੁਪਏ ਨਾਲ ਦੇ ਦਿਓ। ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ, ਠੀਕ ਹੈ, ਰਾਜਨੀਤੀ ਵੀ ਕੀਤੀ, ਬਿਲਕੁਲ ਇਮਾਨਦਾਰੀ ਕੀਤੀ, ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ। ਲੇਕਿਨ ਪੰਦਰਾਂ ਸੌ ਰੁਪਏ ਮਾਲ ਲੈਣ ਨੂੰ ਮੈਂ ਤਿਆਰ ਆ, ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ। ਮੈਂ ਪੰਦਰਾਂ ਸੌ ਲੈ ਕੇ ਮੈਂ ਸਤਾਰਾਂ ਸੌ ਰੁਪਏ ਵੇਚ ਦਿਆਂਗਾ, ਕਿਉਂਕਿ ਮੇਰਾ ਵੀ ਪੈਸੇ ਖਰਚ ਆਉਂਦਾ, ਮੈਂ ਵੀ ਉਹਨੂੰ ਵੇਚਣਾ ਚਾਹੁੰਦਾ। ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੇ ਕਰਨਾ, ਮੈਂ ਜਿਹੜੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ। ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ ਚੱਲਦਾ ਹੈ, ਉਸ ਵੇਲੇ ਮਿੰਟੋ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ। ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਆਉਂਦਾ, ਕ੍ਰੈਸ਼ ਚੱਲਦਾ, ਉਹ ਹੁਣ ਵੀ ਰਾਤ ਵੀ ਚੱਲਦਾ, ਦਿਨੇ ਵੀ ਚੱਲਦਾ, ਉਹਨੇ ਕੋਈ ਇਹਨਾਂ ਨੂੰ ਖੜਖੜ ਦੀ ਆਵਾਜ਼ ਨਹੀਂ ਆਉਂਦੀ। ਇਹ ਜਿਹੜੇ ਕ੍ਰੈਸ਼ਰ ਹੈ, ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜੋਗਿੰਦਰਪਾਲ ਨੂੰ ਇੱਕ ਦਿਨ ਫੜਿਆ ਵੀ ਅਵੈਧ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ? ਮੈਂ ਤੇ ਦੋ ਮਹੀਨੇ ਤੋਂ ਕ੍ਰੈਸ਼ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿੰਨੇ ਦੇਣੇ ਦੇ ਦਿਓ। ਇਹ ਜਿਹੜੀ ਬਜਰੀ ਆਈ ਆ ਕਿ ਪਾਕਿਸਤਾਨ ਵੀ ਲਾਗੇ ਕੋਈ ਪਾਕਿਸਤਾਨ 'ਚੋਂ ਬਜਰੀ ਆਈ ਹੈ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਤਗੜੇ ਹੋ ਕੇ ਪੈ ਗਏ ਹਾਂ ਕਾਂਗਰਸ ਪਾਰਟੀ ਵਾਲੇ। ਹੁਣ ਮੈਂ ਅੱਜ ਮਾੜਾ ਮੋਟਾ ਕੀਤਾ ਛੇੜ ਛੁੜਕਾ, ਬਾਜਵਾ ਸਾਹਿਬ ਵੀ ਆਣਗੇ, ਸਾਡੇ ਪੰਜਾਬ ਦੇ ਆਪੋਜੀਸ਼ਨ ਦੇ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆਣਗੇ, ਖਹਿਰਾ ਸਾਹਿਬ ਜਦੋਂ ਤੁਸੀਂ ਜੇਲ੍ਹ 'ਚੋਂ ਛੱਡ ਦਿਓਗੇ ਉਹ ਵੀ ਆਣਗੇ। ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲੇ ਆ, ਡਰਾਉਣ ਵਾਲੇ ਜ਼ਰੂਰ ਹੈਗੇ।
ਬਜਰੀ ਨਾਲ ਭਰੇ ਟਰੱਕਾਂ ਨੂੰ ਰੋਕਣ ਤੋਂ ਬਾਅਦ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਵੱਡੇ ਮਗਰਮੱਛਾਂ ਦੇ ਕ੍ਰੈਸ਼ਰ ਚੱਲ ਰਹੇ ਨੇ ਤੇ ਛੋਟਾ ਕੰਮ ਕਰਨ ਵਾਲਿਆਂ ਨੂੰ ਜੇਲ੍ਹਾਂ ਵਿੱਚ ਸੁੱਟ ਦਿੱਤਾ ਜਾਂਦਾ ਹੈ, ਜੋ ਕਿ ਸਰਾਸਰ ਗਲਤ ਹੋ ਰਿਹਾ ਹੈ, ਜਿਸ ਕਾਰਨ ਅੱਜ ਕਾਂਗਰਸੀ ਵਰਕਰਾਂ ਨੇ ਟਰੱਕ ਰੋਕ ਕੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਪਠਾਨਕੋਟ ਤੋਂ ਰੋਹਿਤ ਗੁਪਤਾ ਦੀ ਰਿਪੋਰਟ, punjabi lok channel.